ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਕੈਰੇਮਲਾਈਜ਼ ਸੇਵੀਆਂ। ਇਹ ਸੇਵੀਆਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੀਆਂ ਨੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਕੈਰੇਮਲ ਸੇਵੀਆਂ ਬਣਾ ਕੇ ਤਿਆਰ ਕੀਤੀਆਂ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਗਾੜ੍ਹੀਆਂ ਰਬੜੀ ਦੀ ਤਰ੍ਹਾਂ ਬਣ ਕੇ ਤਿਆਰ ਹੋਈਆਂ ਨੇ। ਸੇਵੀਆਂ ਬਣਾਵਾਂਗੇ। ਸੇਵੀਆਂ ਅਸੀਂ ਪੈਕਟ ਵਾਲੀਆਂ ਲਈਆਂ ਵਾ, ਜਿਹੜੀਆਂ ਛੋਟੇ ਸਾਈਜ਼ ਵਿੱਚ ਆਉਂਦੀਆਂ ਵਾ। ਤੁਹਾਡੇ ਕੋਲ ਜੇ ਘਰ ਦੀਆਂ ਹੱਥ ਦੀਆਂ ਵੱਟੀਆਂ ਸੇਵੀਆਂ, ਤੁਸੀਂ ਉਹ ਵੀ ਇਸ ਤਰ੍ਹਾਂ ਬਣਾ ਸਕਦੇ ਜੀ। ਇਹਨਾਂ ਸੇਵੀਆਂ ਨੂੰ ਸਵਈਆਂ ਵੀ ਬੋਲਦੇ ਨੇ। ਚਲੋ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਅਸੀਂ ਸੇਵੀਆਂ ਨੂੰ ਭੁੰਨ ਲਾਂਗੇ। ਇੱਕ ਚਮਚਾ ਅਸੀਂ ਘਿਓ ਦਾ ਲਿਆ ਵਾ, ਘਿਓ ਨੂੰ ਮੈਲਟ ਹੋ ਲੈਣ ਦਿੰਨੇ ਆ। ਘਿਓ ਗਰਮ ਹੋ ਗਿਆ, ਹੁਣ ਅਸੀਂ ਸੇਵੀਆਂ ਪਾ ਲਾਂਗੇ। ਸਲੋ ਫਲੇਮ ਤੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣੇ ਆ। ਸੇਵੀਆਂ ਨੂੰ ਅਸੀਂ ਹਲਕਾ ਜਿਹਾ ਭੁੰਨ ਲਿਆ ਵਾ, ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਭੁੰਨਣਾ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਨੇ ਆ। ਅਸੀਂ ਗੈਸ ਤੇ ਰੱਖ ਲਿਆ ਵਾ, ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਵਿੱਚ ਇਹਦੇ ਥੱਲੇ, ਕਿ ਦੁੱਧ ਥੱਲੇ ਨਾ ਲੱਗੇ। ਦੁੱਧ ਲਿਆ ਵਾ, ਉਹਨੂੰ ਪਾ ਲੈਂਦੇ। ਦੁੱਧ ਅਸੀਂ ਫੁੱਲ ਫੈਟ ਲਿਆ ਵਾ। ਦੁੱਧ ਨੂੰ ਉਬਾਲਾ ਆਉਣ ਦਿੰਨੇ ਆ। ਹੁਣ ਅਸੀਂ ਇਹਦੇ ਵਿੱਚ ਜਿਹੜੀਆਂ ਸੇਵੀਆਂ ਨੂੰ ਭੁੰਨ ਕੇ ਰੱਖਿਆ ਵਾ, ਉਹ ਪਾ ਲਾਂਗੇ। ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਵਾਂਗੇ ਸੇਵੀਆਂ ਨੂੰ, ਸੇਵੀਆਂ ਜਿਹੜੀਆਂ ਵਾ ਉਹ ਥੱਲੇ ਨਾ ਲੱਗ ਜਾਣ। ਦੁੱਧ ਚੰਗੀ ਤਰ੍ਹਾਂ ਗਾੜ੍ਹਾ ਹੋ ਜਾਏਗਾ, ਜਿਸ ਤਰ੍ਹਾਂ ਰਬੜੀ ਦੀ ਤਰ੍ਹਾਂ ਨਾ, ਉਸ ਤਰੀਕੇ ਨਾਲ ਅਸੀਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਸੇਵੀਆਂ ਬਣਦੀਆਂ ਨੂੰ 10-15 ਮਿੰਟ ਹੋ ਗਏ ਆ, ਅੱਗੇ ਨਾਲੋਂ ਕਾਫੀ ਦੁੱਧ ਗਾੜ੍ਹਾ ਹੋ ਗਿਆ ਵਾ। ਤੁਸੀਂ ਵੇਖ ਸਕਦੇ ਜੇ, ਉੱਪਰ ਇਹਦੇ ਜਿੰਨੀ ਮਲਾਈ ਆਈ ਆ, ਅਸੀਂ ਉਹਨੂੰ ਵਿੱਚ ਹੀ ਇਹਦੇ ਮਿਕਸ ਕਰੀ ਜਾਣ ਡਏ ਨਾਲ ਨਾਲ। ਥੋੜ੍ਹਾ ਜਿਹਾ ਅਸੀਂ ਹੋਰ ਗਾੜ੍ਹਾ ਕਰ ਲਾਂਗੇ। ਅਸੀਂ ਰਬੜੀ ਦੀ ਤਰ੍ਹਾਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਇਲਾਇਚੀ ਪਾਊਡਰ ਪਾ ਲੈਂਦੇ ਹਾਂ, ਇਹਨੂੰ ਮਿਕਸ ਕਰਾਂਗੇ। ਥੋੜ੍ਹੀ ਦੇਰ ਹੋਰ ਪਕਾ ਲੈਂਦੇ। ਖੰਡ ਨੂੰ ਅਸੀਂ ਕੈਰਮਲਾਈਜ਼ ਕਰਕੇ ਪਾਵਾਂਗੇ। ਇਸ ਤਰੀਕੇ ਨਾਲ ਅਸੀਂ ਜਦੋਂ ਬਣਾਵਾਂਗੇ, ਉਦੋਂ ਬਹੁਤ ਹੀ ਵਧੀਆ ਸੇਵੀਆਂ ਬਣ ਕੇ ਤਿਆਰ ਹੋਣਗੀਆਂ। 2 ਚਮਚੇ ਅਸੀਂ ਖੰਡ ਪਾਈ ਆ, ਤੁਸੀਂ ਆਪਣੇ ਟੇਸਟ ਅਨੁਸਾਰ ਮਿੱਠਾ ਲੈਣਾ ਵਾ। ਖੰਡ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਕਿ ਖੰਡ ਥੱਲੇ ਨਾ ਚਿਪਕ ਜੇ। ਇਹ ਖੰਡ ਨੂੰ ਅਸੀਂ ਕੈਰਮਲ ਕਰਕੇ ਤੇ ਫਿਰ ਅਸੀਂ ਸੇਵੀਆਂ ਦੇ ਵਿੱਚ ਪਾਵਾਂਗੇ। ਖੰਡ ਮੈਲਟ ਹੋ ਰਹੀ ਆ, ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ, ਖੰਡ ਥੱਲੇ ਨਾ ਚਿਪਕੇ। ਫਲੇਮ ਨੂੰ ਅਸੀਂ ਸਲੋ ਰੱਖਾਂਗੇ। ਖੰਡ ਨੂੰ ਅਸੀਂ ਜਦੋਂ ਕੈਰੇਮਲ ਕਰਕੇ ਸੇਵੀਆਂ ਦੇ ਵਿੱਚ ਪਾਵਾਂਗੇ ਤੇ ਸੇਵੀਆਂ ਦਾ ਟੇਸਟ ਬਹੁਤ ਹੀ ਵਧੀਆ ਆਏਗਾ, ਬਹੁਤ ਹੀ ਵਧੀਆ ਤਰੀਕੇ ਦੀਆਂ ਸੇਵੀਆਂ ਬਣ ਕੇ ਤਿਆਰ ਹੋਣਗੀਆਂ। ਜਿਹੜੀ ਚਮਚੇ ਦੇ ਨਾਲ ਲੱਗੀ ਖੰਡ, ਉਹ ਵੀ ਅਸੀਂ ਲਾਹ ਲਾਂਗੇ।
ਖੰਡ ਸਾਰੀ ਮੈਲਟ ਹੋ ਗਈ ਚੰਗੀ ਤਰ੍ਹਾਂ। ਹੁਣ ਅਸੀਂ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦਾ ਕਲਰ ਜਿਹੜਾ ਚੇਂਜ ਕਰਾਂਗੇ। ਖੰਡ ਕੈਰੇਮਲ ਹੋ ਗਈ ਆ। ਹੁਣ ਅਸੀਂ ਇਹਨੂੰ ਸੇਵੀਆਂ ਦੇ ਵਿੱਚ ਪਾ ਲੈਂਦੇ ਹਾਂ। ਇੱਧਰ ਸੇਵੀਆਂ ਵੀ ਬਣ ਕੇ ਤਿਆਰ ਆ। ਵੇਖੋ ਉੱਪਰ ਕਿਸ ਤਰ੍ਹਾਂ ਮਲਾਈ ਆਈ ਇਹਦੇ। ਜਦੋਂ ਇਹਨੇ ਠੰਡੀਆਂ ਹੋਣਾ ਵਾ, ਉਦੋਂ ਇਹਨੇ ਹੋਰ ਸੰਘਣੀਆਂ ਹੋ ਜਾਣਾ। ਕੈਰੇਮਲ ਕੀਤੀ ਖੰਡ ਅਸੀਂ ਇਹਦੇ ਵਿੱਚ ਪਾ ਲਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ, ਨਾਲ ਦੀ ਨਾਲ ਹੀ ਅਸੀਂ ਇਹਨੂੰ ਮਿਕਸ ਕਰੀ ਜਾਵਾਂਗੇ। ਖੰਡ ਨੂੰ ਕੈਰੇਮਲਾਈਜ਼ ਕਰਕੇ ਪਾ ਲਿਆ ਅਸੀਂ ਵਿੱਚ। ਥੋੜ੍ਹੇ ਜਿਹੇ ਬਦਾਮ ਦੇ ਟੁਕੜੇ, ਥੋੜ੍ਹੇ ਜਿਹੇ ਮਗਜ਼। ਤੁਸੀਂ ਆਪਣੀ ਪਸੰਦ ਨਾਲ ਡਰਾਈ ਫਰੂਟ ਜਿਹੜਾ ਮਰਜ਼ੀ ਪਾ ਸਕਦੇ। ਸੇਵੀਆਂ ਵੇਖ ਲਓ, ਅੱਗੇ ਨਾਲੋਂ ਗਾੜ੍ਹੀਆਂ ਹੋ ਗਈਆਂ। ਠੰਡੀਆਂ ਹੋਣਾ ਵਾ, ਇਹਨਾਂ ਨੇ ਹੋਰ ਗਾੜ੍ਹੀਆਂ ਹੋ ਜਾਣਾ ਵਾ। 1 ਮਿੰਟ ਅਸੀਂ ਹੋਰ ਇਹਨੂੰ ਪਕਾ ਲਾਂਗੇ। ਸੇਵੀਆਂ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਸੇਵੀਆਂ ਬਣ ਕੇ ਤਿਆਰ ਹੋਈਆਂ। ਕੈਰੇਮਲ ਵਾਲੀਆਂ ਸੇਵੀਆਂ ਬਣ ਕੇ ਤਿਆਰ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।